Manukhta di Sewa ਪਰਿਵਾਰ ਦੀਆਂ ਇਹ ਤਸਵੀਰਾਂ ਕਿਸੇ ਦੇ ਲਈ ਇਹ ਸਿਰਫ ਇੱਕ ਨਾਰਮਲ ਤਸਵੀਰਾਂ ਹੋਣ, ਕੋਈ ਨਾਰਮਲ ਇੱਕ ਵੀਡੀਓ ਵਾਂਗ ਹੋਵੇ, ਪਰ ਸਾਡੇ ਪਰਿਵਾਰ ਦੀਆਂ ਇਹ ਭਾਵਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਸਾਡਾ ਇੱਕ ਜਰੀਆ ਵਾ ਇਹ ਵੀਡੀਓ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ। ਐਸੇ ਘਰਾਂ ਦੀ ਜ਼ਰੂਰਤ ਨਾ ਪਵੇ, ਐਸੇ ਲੋੜਵੰਦ ਲੋਕ ਇੱਦਾਂ ਦੇ ਹਾਲਾਤਾਂ ਤੱਕ ਨਾ ਪਹੁੰਚਣ ਜਿਨ੍ਹਾਂ ਨੂੰ ਲਾਵਾਰਸ ਕਹਿ ਕੇ ਅਸੀਂ ਰੈਸਕਿਊ ਕਰਕੇ ਲੈ ਕੇ ਆਉਂਦੇ। ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਕਦੇ ਨਾ ਮਿਲਣ, ਇਹ ਸਾਡੀ ਅਕਾਲ ਪੁਰਖ waheguru ਅੱਗੇ ਬੇਨਤੀ ਹੈ, ਅਰਦਾਸ ਹੈ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਜਿੱਦਾਂ ਦੀ ਸਾਡੀ ਡਿਊਟੀ ਲਾਈ ਆ, ਸਾਰਿਆਂ ਦੀ ਇਸ ਤਰ੍ਹਾਂ ਦੀ ਡਿਊਟੀ ਲਾਇਓ। Waheguru ਜੀ ਕਾ ਖ਼ਾਲਸਾ, waheguru ਜੀ ਕੀ ਫ਼ਤਿਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਐਤਵਾਰ ਨੂੰ ਸਾਰੇ ਪਰਿਵਾਰ ਦੇ ਮੈਂਬਰ ਕੇਸੀ ਇਸ਼ਨਾਨ ਕਰਕੇ, ਉਹਨਾਂ ਦੇ ਕੇਸ ਦਾੜ੍ਹੇ ਵਾਹ ਕੇ, ਕੁੜਤੇ ਪਜਾਮੇ ਪਾ ਕੇ, ਦਸਤਾਰਾਂ ਬੰਨ੍ਹ ਕੇ ਸਾਰੇ ਗੁਰੂ ਘਰ 'ਚ ਇਕੱਤਰ ਹੋਏ। ਇਸ ਵਾਰ ਸਾਡੇ ਗੁਰੂ ਘਰ ਦੇ ਅੰਦਰ ਜਿਹੜਾ ਕੀਰਤਨ ਕੀਤਾ, ਉਹ ਸਾਡੇ ਸੁਪਨਿਆਂ ਦੇ ਘਰ ਦੇ ਬੱਚਿਆਂ ਨੇ ਬਹੁਤ ਹੀ ਰਸ ਭਿੰਨੀ ਆਵਾਜ਼ ਦੇ ਵਿੱਚ ਆਕਾਸ਼ਦੀਪ ਸਿੰਘ ਤੇ ਅਨਮੋਲਦੀਪ ਸਿੰਘ ਵੱਲੋਂ ਕੀਤਾ ਗਿਆ ਤੇ ਬਾਕੀ ਸਾਡੇ ਬੱਚਿਆਂ ਨੇ, ਬੱਚੀਆਂ ਨੇ ਬਹੁਤ ਸੋਹਣੇ ਸ਼ਬਦ ਲਾਏ ਔਰ ਪੂਰੇ ਪਰਿਵਾਰ ਨੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਮਨੁੱਖਤਾ ਦੀ ਸੇਵਾ ਪਰਿਵਾਰ ਦੀਆਂ ਇਹ ਤਸਵੀਰਾਂ ਕਿਸੇ ਦੇ ਲਈ ਇਹ ਸਿਰਫ ਇੱਕ ਨਾਰਮਲ ਤਸਵੀਰਾਂ ਹੋਣ, ਕੋਈ ਨਾਰਮਲ ਇੱਕ ਵੀਡੀਓ ਵਾਂਗ ਹੋਵੇ, ਪਰ ਸਾਡੇ ਪਰਿਵਾਰ ਦੀਆਂ ਇਹ ਭਾਵਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਸਾਡਾ ਇੱਕ ਜਰੀਆ ਵਾ ਇਹ ਵੀਡੀਓ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ ਵੀ ਕਿੱਦਾਂ ਸਵੇਰਿਓਂ ਤੜਕਿਓਂ 5 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 9, 9:30, 10 ਵਜੇ ਤੱਕ ਸਾਡੇ ਸੇਵਾਦਾਰ ਵਲੰਟੀਅਰ ਵੀਰ, ਸਾਡੇ ਡਾਕਟਰ ਸਾਹਿਬਾਨ, ਸਾਡੇ ਨਰਸਿੰਗ ਸਟਾਫ ਮੈਂਬਰ, ਸਾਰੇ ਮੈਂਬਰ, ਬੱਚੇ, ਬੱਚੀਆਂ, ਸਕੂਲੇ ਪੜ੍ਹਨ ਵਾਲੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ, ਇੱਕ ਦੂਜੇ ਨਾਲ ਹੱਸਦੇ ਖੇਡਦੇ, ਖੁਸ਼ੀਆਂ ਮਾਣਦੇ ਇਸ ਸਵਰਗ ਰੂਪੀ ਘਰ ਦੇ ਵਿੱਚ ਕਿਵੇਂ ਇੱਕ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਜੀਵਨ ਬਤੀਤ ਕਰ ਰਹੇ ਆ। ਇਹ ਜ਼ਰੂਰ ਦੇਖਿਓ ਵੀ ਤੇ ਮਹਿਸੂਸ ਵੀ ਕਰਿਓ ਤੇ ਅਰਦਾਸ ਕਰਿਓ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਰੇਕ ਮੈਂਬਰ ਨੂੰ waheguru ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ, ਇਹ ਠੀਕ ਹੋ ਕੇ ਆਪਣੇ ਆਪਣੇ ਜੀਵਨ 'ਚ ਅੱਗੇ ਵਧਣ ਤੇ ਐਸੇ ਘਰਾਂ ਦੀ ਜ਼ਰੂਰਤ ਨਾ ਪਵੇ, ਐਸੇ ਲੋੜਵੰਦ ਲੋਕ ਇੱਦਾਂ ਦੇ ਹਾਲਾਤਾਂ ਤੱਕ ਨਾ ਪਹੁੰਚਣ ਜਿਨ੍ਹਾਂ ਨੂੰ ਲਾਵਾਰਸ ਕਹਿ ਕੇ ਅਸੀਂ ਰੈਸਕਿਊ ਕਰਕੇ ਲੈ ਕੇ ਆਉਂਦੇ। ਤੇ ਜੇ ਤੁਹਾਡੇ ਆਸ-ਪਾਸ ਵੀ ਕੋਈ ਲੋੜਵੰਦ ਹੈ ਤਾਂ ਉਹਨਾਂ ਦੀ ਉੱਥੇ ਜ਼ਰੂਰ ਮਦਦ ਕਰੋ, ਤਾਂ ਜੋ ਇੱਦਾਂ ਦੇ ਘਰਾਂ ਦੀ ਲੋੜ ਨਾ ਪਵੇ, ਤਾਂ ਜੋ ਸਾਡੇ ਵਰਗੇ ਲੋਕ ਸਮਾਜ ਸੇਵੀ ਨਾ ਬਣਨ। ਅਸੀਂ ਆਪਣੇ ਆਪਣੇ ਫਰਜ਼ ਨਿਭਾਈਏ ਸਾਰੇ, ਕਿਉਂਕਿ ਸਾਡੇ ਦਾਦਿਆਂ ਪੜਦਾਦਿਆਂ ਦੇ ਸਮੇਂ ਹਰ ਇੱਕ ਬੰਦਾ ਹੀ ਸਮਾਜ ਸੇਵੀ ਹੁੰਦਾ ਸੀ, ਹਰ ਇੱਕ ਘਰ ਦੇ ਵਿੱਚ ਹੀ ਇੱਕ NGO ਹੁੰਦਾ ਸੀ, ਹਰ ਇੱਕ ਪਰਿਵਾਰ ਦੇ ਵਿੱਚ ਹੀ ਇੱਕ ਸੰਸਥਾ ਹੁੰਦੀ ਸੀ, ਕਿਉਂਕਿ ਅਸੀਂ ਆਪਣਿਆਂ ਦੀ ਬਾਂਹ ਫੜਦੇ ਸੀ। ਅਸੀਂ ਮਾਮੇ ਵੀ ਸੀ ਤੇ ਅਸੀਂ ਮਾਸੀਆਂ ਅਸੀਂ ਭੂਆ ਵੀ, ਅਸੀਂ ਚਾਚੇ ਤਾਏ ਵੀ, ਅਸੀਂ ਨਾਨਕੇ ਵੀ ਤੇ ਅਸੀਂ ਦਾਦਕੇ ਵੀ। ਅਸੀਂ ਹਰ ਇੱਕ ਰਿਸ਼ਤੇ ਨੂੰ ਸ਼ਿੱਦਤ ਨਾਲ ਨਿਭਾਉਂਦੇ ਸੀ, ਹਰ ਇੱਕ ਦੁੱਖ ਤਕਲੀਫ ਨੂੰ ਵੰਡ ਕੇ ਤੇ ਹਰੇਕ ਖੁਸ਼ੀ ਨੂੰ ਇੱਕ ਦੂਸਰੇ ਨਾਲ ਹੱਸ ਖੇਡ ਕੇ ਮਾਣਦੇ ਸੀ। ਪਰ ਅੱਜ ਸਮਾਂ ਕਰਵਟ ਲੈ ਰਿਹਾ, 21ਵੀਂ ਸਦੀ ਦੇ ਵਿੱਚ ਅਸੀਂ, ਪਰ ਕੁਝ ਲੋਕਾਂ ਨੂੰ ਅਵੇਅਰਨੈਸ ਦੀ ਘਾਟ ਕਰਕੇ ਅੱਜ ਇਹਨਾਂ ਹਾਲਾਤਾਂ 'ਚ ਤੁਸੀਂ ਦੇਖਦੇ ਹੋ ਵੀ ਉਹ ਨਰਕ ਕੱਟ ਰਹੇ ਹੁੰਦੇ ਆ। ਪਰ ਸਾਡੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਕਦੇ ਨਾ ਮਿਲਣ, ਇਹ ਸਾਡੀ ਅਕਾਲ ਪੁਰਖ waheguru ਅੱਗੇ ਬੇਨਤੀ ਹੈ, ਅਰਦਾਸ ਹੈ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਜਿੱਦਾਂ ਦੀ ਸਾਡੀ ਡਿਊਟੀ ਲਾਈ ਆ, ਸਾਰਿਆਂ ਦੀ ਇਸ ਤਰ੍ਹਾਂ ਦੀ ਡਿਊਟੀ ਲਾਇਓ ਤਾਂ ਜੋ ਐਸੇ ਘਰਾਂ ਦੀ ਲੋੜ ਨਾ ਪਵੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।